ਤੋ ਠੀਕ ਹੈ ਸਤਿ ਸ੍ਰੀ ਅਕਾਲ ਹੈਲੋ ਪਿਆਰੇ ਦੋਸਤੋ ਪਿਆਰ ਭਰੀ ਸਤਿ ਸ੍ਰੀ ਅਕਾਲ ਅੱਜ ਤੁਸੀਂ ਦੇਖ ਰਹੇ ਆ ਸਰਦਾਰ ਸੁਖਬੀਰ ਸਿੰਘ ਵਿੱਚ ਲੈਟਾਂ ਦੇ ਆ ਦੇਖੋ ਆ ਦੇਖੋ ਤੁਸੀਂ ਐ ਜੱਗਬਸ ਜੇਰਾ ਆਪਣਾ ਇੰਟਰੋਡਕਸ਼ਨ ਕਰਵਾਉਂਦੇ ਤੁਹਾਡੀ ਨਾਲ ਇਹ ਹਸੀਨ ਚਿਹਰੇ ਕੇ ਪਰਦੋ ਕੇ ਪੀਛੇ ਇਹ ਰਹਾ ਉਹ ਚਿਹਰਾ ਹਾਂਜੀ ਸਰਦਾਰ ਜੀ ਕੀ ਨਾਮ ਆ ਜੀ ਤੁਹਾਡਾ ਫਿਰ ਨਾਮ ਸਾਰਿਆਂ ਨੂੰ ਪਤਾ ਹੀ ਆ ਦੱਸ ਦੋ ਜੀ ਨਾ ਪਤਾ ਯਾਰ ਸਾਰਿਆਂ ਨੂੰ ਸਤਪੁਰ ਸਿੰਘ ਸੁਖਬੀਰ ਸਿੰਘ ਹਾਂਜੀ ਤੇ ਅੱਪਾ ਅੱਜ ਬੈਠੇ ਸੀ ਆਪਣੇ ਸ਼ੂਟ ਤੇ ਬਸ ਐਵੇਂ ਕੈਮਰੇ ਦੇ ਉੱਤੇ ਮਤਲਬ ਸਟੂਡੀਓ 'ਚ ਬੈਠੇ ਆ ਕਹਿ ਲੋ ਕਿ ਹਨਾ ਥੋੜਾ ਜਿਹਾ ਜਿਹਾ ਕੰਮ ਪੈਂਡਿੰਗ ਆ ਸਟੂਡੀਓ ਦਾ ਉਹਨੂੰ ਅੱਜ ਸਾਰਾ ਮਤਲਬ ਦੇਖ ਰਹੇ ਆ ਕਿ ਕੀ ਕਮੀ ਆ ਰਹੀ ਆ ਕਿ ਨਹੀਂ ਕਮੀ ਹਨਾ ਸਭ ਕੁਝ ਮਤਲਬ ਆਖਰੀ ਟੱਚ ਜਿਹੜਾ ਦਿੱਤਾ ਜਾ ਰਿਹਾ ਹੈ ਹਨਾ ਆਖਰੀ ਟੱਚ ਦਿੱਤਾ ਜਾ ਰਿਹਾ ਵਾ ਤੇ ਜਿਹੜਾ ਕੰਮ ਪੈਂਡਿੰਗ ਆ ਸਾਡਾ ਫਿਲਹਾਲ ਉਹ ਵੀ ਹੋ ਜਾਊਗਾ ਬਹੁਤ ਜਲਦ ਹੋ ਜਾਊਗਾ ਹਨਾ ਮਨ ਲੋਕਾਂ ਵੀ ਜਿਹੜਾ ਆਪਾਂ ਕੀਤਾ ਆਪਣੇ ਵੱਲੋਂ ਪ੍ਰਬੰਧ ਵੀ ਚਲੋ ਯਾਰ ਵਧੀਆ ਇੱਕ ਸ਼ੂਟ ਹੋਵੇ ਹਨਾ ਹਾਂਜੀ ਹਾਂ ਤੇ ਇਹਦੇ 'ਚ ਇਦਾਂ ਆ ਵੀ ਬਈ ਜੇ ਤੋ ਕਰਨਾ ਫਿਰ ਟੰਗ ਨਾਲੇ ਕਰਨਾ ਚਾਹੀਦਾ ਦੂਜੀ ਗੱਲ ਵੀ ਕਈ ਚੀਜ਼ਾਂ ਦਿੰਦੀ ਹੈਗੀ ਜਿਹੜੀਆਂ ਵਰਤੋਂ 'ਚ ਆਉਂਦੀਆਂ ਆ ਆਪਾਂ ਉਹ ਤੋਂ ਬਿਨਾਂ ਸਾਰ ਰਹੀ ਸੀ ਲੇਕਿਨ ਉਹ ਸਾਰੀਆਂ ਚੀਜ਼ਾਂ ਆਪਾਂ ਲਗਭਗ ਪੂਰੀਆਂ ਕਰ ਲਈਆਂ ਲੈਟਾਂ ਲੂਟਾਂ ਤੇ 2Z ਹੋਰ ਸਮਾਨ ਬਹੁਤ ਸਾਰਾ ਸਮਾਨ ਤਾਂ ਇੱਥੇ ਏਦਾਂ ਵੇਸਟਿੰਗ ਪਿਆ ਹਲੇ ਹਲਵਾਰੀ ਚ ਇਹਨੂੰ ਭਵਰਤੂ ਚ ਨਹੀਂ ਲਿਆ ਰਹੇ ਦੇਖ ਲਓ ਤੁਸੀਂ ਵੀਡੀਓ ਸਕਰੀਨ ਦੇ ਵਿੱਚ ਕਿ ਉਧਰ ਸ਼ੂਟ ਹੋ ਰਹੀ ਆ ਤੇ ਜਿਹੜੀ ਕਿ ਚੜ ਜਾਣੀ ਆ ਤੇ ਨਾਲ ਨਾਲ ਮੈਂ ਤੁਹਾਨੂੰ ਕੈਮਰਾ ਦਾ ਆਫ ਸ਼ੂਟਿੰਗ ਜਿਹੜੀ ਹੁੰਦੀ ਆ ਉਹ ਵੀ ਦਿਖਾ ਰਹੀ ਆ ਸੋ ਤੁਸੀਂ ਦੇਖ ਰਹੇ ਆ ਕਿ ਆਫ ਜਿਹੜੇ ਸੁਖਵੀਰ ਸਿੰਘ ਜੀ ਕਿਦਾਂ ਕਰਦੇ ਨੇ ਕੰਮ ਆਪਣਾ ਸਾਰਾ ਆ ਦੇਖ ਲਓ ਜੀ ਆ ਸਾਰਾ ਪ੍ਰਬੰਧ ਆ ਇਹਨਾਂ ਦਾ ਇਹੀ ਨਹੀਂ ਹਜੇ ਹੋਰ ਬਹੁਤ ਸਾਰੇ ਟੂਲਸ ਆ ਜਿਹੜੇ ਮੈਂ ਤੁਹਾਨੂੰ ਕੀ ਦੱਸਾਂ ਜਿਹੜੇ ਪਏ ਆ ਹੈਨਾ ਤੇ ਅੱਜ ਦਾ ਕੋਈ ਆਪਣੇ ਕੋਲ ਗੈਸਟ ਆ ਜਾਂਦੇ ਆ ਕਈ ਵਾਰੀ ਕੋਈ ਨਾ ਕੋਈ ਹੈਨਾ ਤੇ ਉੱਥੇ ਬੈਠਦੇ ਆ ਉਹ ਮੇਰੀ ਤੇ ਸਰਦਾਰ ਸੁਖਬੀਰ ਸਿੰਘ ਜੀ ਦੀ ਚੇਅਰ ਆ ਜਿਹੜੀ ਕਿ ਅਸੀਂ ਦੋਨੇ ਬੈਠ ਕੇ ਸ਼ੂਟ ਕਰਦੇ ਹੁੰਨੇ ਆ ਤੇ ਆ ਸਾਡੀ ਰਿੰਗ ਲੈਟ ਇਹ ਵਾਲੀਆਂ ਵਾ ਰਿੰਗ ਲੈਟਾ ਖਰਾਬ ਹੋ ਗਈਆਂ ਵਾ ਉਹ ਅਗਲੇ ਮਹੀਨੇ ਲਿਆਉਂਗੇ ਹੁਣ ਤੇ ਚਲੋ ਆ ਜੋ ਕੰਮ ਚੱਲ ਰਿਹਾ ਵਾ ਤੇ ਤੁਸੀਂ ਦੇਖ ਹੀ ਰਹੇ ਆ ਸਭ ਕੰਮ ਚੱਲ ਰਿਹਾ ਜੀ ਬੜੇ ਜੋਰ ਸ਼ੋਰ ਤੇ ਆ ਦੀਵਾਰ ਦਾ ਕੰਮ ਰਹਿ ਗਿਆ ਪੈਂਡਿੰਗ ਆ ਉਹਨੂੰ ਦੀਵਾਰ ਦੇ ਕੰਮ ਨੂੰ ਅਸੀਂ ਸਾਨੂੰ ਮੰਡੇ ਨੂੰ ਟਾਈਮ ਦਿੱਤਾ ਹੈਨਾ ਸੋ ਉਹ ਸਾਨੂੰ ਮੰਡੇ ਨੂੰ ਟਾਈਮ ਦਿੱਤਾ ਹੈ ਮੰਡੇ ਨੂੰ ਆਉਂਗਾ ਜਿਹੜਾ ਵੀ ਆਣਾ ਹੈ ਬੰਦੇ ਨੇ ਤੇ ਆਹ ਵਾਜੀ ਆਫ ਕੈਮਰਾ ਦੇਖ ਲਓ ਦੇਖ ਲਓ ਇੱਕ ਵੀਡੀਓ ਬਣਾਉਣਾ ਕਿੰਨਾ ਕਿੰਨਾ ਝਮੇਲਾ ਕਰਨਾ ਪੈਂਦਾ ਹੈ ਝਮੇਲਾ ਕਰਨਾ ਪੈਂਦਾ ਹੈ ਉਹ ਇਦਾਂ ਸਮਝ ਲੱਗਦਾ ਹੈ ਨਾ ਹਮੇ ਤਾਂ ਇਹ ਕੁਝ ਵੀ ਨਹੀਂ ਸਮਾਨ ਆਪਣਾ ਜਿਹੜਾ ਇੱਥੇ ਵੇ ਆਇਆ ਆਪਾਂ ਕਈ ਬੜਾ ਹੋਰ ਬਹੁਤ ਸਾਰੇ ਟੂਰ ਆ ਜਿਹੜਾ ਵਰਦੇ ਆ ਸੋ ਖੈਰ ਅੱਜ ਚਲੋ ਇਹਦੇ ਤੁਸੀਂ ਅਚਾਨਕ ਮੈਨੂੰ ਸ਼ੂਟ ਕਰਨ ਲੱਗੇ ਲਓ ਜੀ ਚਾਹ ਵੀ ਆ ਗਈ ਆ ਸਾਡੀ ਆਜੋ ਜੀ ਆਜੋ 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 ਹੂੰ ਤੇ ਚਾਹ ਵੀ ਹੁਣ ਆਪਾਂ ਨੇ ਪੀ ਲੈਣੀ ਆ ਜੀ ਚਾਹ ਤਾਂ ਕਿਉਂਕਿ ਟਾਈਮ ਆ ਸੀ ਗਏ ਹੋਏ ਸੀ ਕਿਤੇ ਨੂੰ ਹੈ ਨਾ ਸੋਏ ਸਰ ਕੇ ਚਾਹ ਦੇ ਕੱਪ ਵੀ ਆ ਚੁੱਕੇ ਨੇ ਥੈਂਕ ਯੂ ਜੀ ਬੇਟਾ ਜੀ ਸ਼ੁਕਰੀਆ ਤੇ ਤੁਸੀਂ ਸਰਦਾਰ ਜੀ ਚਾਹ ਦੇ ਕੱਪ ਵੀ ਦੋ ਹੀ ਆਏ ਨੇ ਕਿਉਂਕਿ ਮੇਰਾ ਤੇ ਇਹਨਾਂ ਦਾ ਹੀ ਆ ਹੈਨਾ ਤੇ ਲਓ ਜੀ ਹੁਣ ਅਸੀਂ ਪੀਂਦੇ ਆ ਚਾਹ ਤੇ ਤੁਹਾਨੂੰ ਵੀਡੀਓ ਕਿੱਦਾਂ ਲੱਗੀ ਜਰੂਰ ਦੱਸਿਓ ਕਮੈਂਟ ਕਰਕੇ ਤੇ ਸਾਡੇ ਜਿਹੜੇ ਆਹ ਸਮਾਨ ਜਿਹੜੀ ਸੈਟਿੰਗ ਜੀ ਅਸੀਂ ਕਰੀ ਆ ਅਜੇ ਵੈਸੇ ਵੀਰੋ ਕਰ ਰਹੇ ਆ ਮੈਂ ਤੁਹਾਨੂੰ ਹੌਲੀ ਹੌਲੀ ਨਾਲ ਪ੍ਰੋਪਰ ਸਾਰਾ ਕੁਝ ਦਿਖਾਉਂਗੀ ਵੀ ਅਸੀਂ ਕਿਹੜੀ ਚੀਜ਼ ਨੂੰ ਕਿੱਦਾਂ ਕਰਨਾ ਕਿਹੜੀ ਚੀਜ਼ ਨੂੰ ਕਿੱਦਾਂ ਕਰਨਾ ਆ ਹੈਨਾ ਤੇ ਆਹ ਦੀਵਾਰ ਵੀ ਬਾਅਦ ਚ ਤੁਹਾਨੂੰ ਦਿਖਾਉਂਗੀ ਵੀ ਅਸੀਂ ਕਿੱਦਾਂ ਕੀਤੀ ਆ ਤੇ ਸੈਟਿੰਗ ਸਾਰੀ ਕਿੱਦਾਂ ਕੀਤੀ ਆ ਸੋ ਤੁਹਾਨੂੰ ਫਿਲਹਾਲ ਇਹ ਸੈਟਿੰਗ ਕਿੱਦਾਂ ਲੱਗੀ ਆ ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ ਹੁਣ ਮੈਂ ਚਲਦੀ ਆ ਜੀ ਸਤਿ ਸ਼੍ਰੀ ਅਕਾਲ